Sukh ratia ਵੱਲੋਂ 5-6 ਲੱਖ ਰੁਪਏ ਲੈ ਕੇ ਇੱਕ ਔਰਤ ਦੀ ਜਾਨ ਲੈ ਲਈ ਗਈ। ਕਿਵੇਂ ਇੱਕ ਮਾਡਲ ਤੋਂ ਐਕਟਿੰਗ ਦੀ ਚਾਹ ਰੱਖਣ ਵਾਲਾ ਨੌਜਵਾਨ ਇੱਕ ਕਾਤਲ ਬਣ ਗਿਆ ਤੇ ਕਿਵੇਂ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਪਰਦੇ ਦੇ ਅੱਗੇ ਲੋਕਾਂ ਦੇ ਲਈ ਇੰਸਪੀਰੇਸ਼ਨ ਤੇ ਪਰਦੇ ਦੇ ਪਿੱਛੇ ਇੱਕ ਦੋਹਰਾ ਕਿਰਦਾਰ ਰੱਖਣ ਵਾਲਾ ਇਹ ਨੌਜਵਾਨ ਹੁਣ ਪੁਲਿਸ ਦੇ ਅੜਿੱਕੇ ਆ ਚੁੱਕਿਆ। ਤੇ ਕੌਣ ਸੀ ਉਹ ਔਰਤ? 18 ਮਈ 2025 ਦੀ ਰਾਤ ਨਵੀਂ mumbai ਦੇ ਸੈਕਟਰ 5 ਦੇ ਵਿੱਚ ਰਹਿਣ ਵਾਲੀ 23 ਸਾਲਾ ਔਰਤ ਅਲਵੀਨਾ ਕਿਸ਼ੋਰ ਸਿੰਘ ਇੱਕ ਸੁੰਨਸਾਨ ਸੜਕ ਦੇ ਉੱਪਰ ਤੁਰੀ ਜਾ ਰਹੀ ਸੀ, ਇਸ ਗੱਲ ਤੋਂ ਬਿਲਕੁਲ ਅਣਜਾਣ ਕਿ ਉਸ ਨਾਲ ਅਗਲੇ ਕੁਝ ਪਲਾਂ ਦੇ ਵਿੱਚ ਕੀ ਹੋਣ ਵਾਲਾ। ਉਸੇ ਵਕਤ ਇੱਕ ਚਾਕੂ ਉਸ ਦੀ ਗਰਦਨ ਦੇ ਕਰੀਬ ਆਉਂਦਾ ਤੇ ਉਹ ਸੜਕ ਦੇ ਉੱਪਰ ਡਿੱਗ ਕੇ ਤੜਪਣਾ ਸ਼ੁਰੂ ਕਰ ਦਿੰਦੀ ਹੈ ਤੇ ਕੁਝ ਮਿੰਟ ਵਿੱਚ ਹੀ ਉਸ ਦਾ ਸਾਹ ਰੁਕ ਜਾਂਦਾ। ਪਰ ਇਹ ਸਭ ਕੁਝ ਕੀਤਾ ਕਿਵੇਂ ਤੇ ਕਿਸ ਦੇ ਦੁਆਰਾ ਗਿਆ ਸੀ? ਕਿਸ਼ੋਰ ਸਿੰਘ ਰਾਜਪੂਤ ਨਾਂ ਦਾ ਨੌਜਵਾਨ ਇੱਕ ਮੈਡੀਕਲ ਸਟੋਰ ਦੇ ਉੱਤੇ mumbai 'ਚ ਕੰਮ ਕਰਦਾ ਸੀ ਤੇ ਉਸੇ ਸਟੋਰ 'ਚ ਇੱਕ ਲੜਕੀ ਅਲਵੀਨਾ ਅਹਿਮਦ ਅਲੀ ਵੀ ਕੰਮ ਕਰਦੀ ਸੀ। ਦੋਨਾਂ 'ਚ ਪਿਆਰ ਹੁੰਦਾ ਤੇ ਉਹ ਆਪਸ 'ਚ ਵਿਆਹ ਕਰਵਾ ਲੈਂਦੇ ਨੇ। ਉਸ ਤੋਂ ਬਾਅਦ ਇਹਨਾਂ ਦੇ ਦੁਆਰਾ ਖੁਦ ਦਾ ਮੈਡੀਕਲ ਸਟੋਰ ਖੋਲ੍ਹਿਆ ਜਾਂਦਾ, ਜਿਸ 'ਚ ਅਲਵੀਨਾ ਵੱਲੋਂ ਆਪਦੇ ਰਿਸ਼ਤੇਦਾਰਾਂ ਤੋਂ 15 ਲੱਖ ਰੁਪਏ ਲੈ ਕੇ ਇਸ 'ਚ ਇਨਵੈਸਟ ਕੀਤੇ ਜਾਂਦੇ ਨੇ। Sukh ratia ਉਸ ਸਮੇਂ ਪੰਜਾਬ ਦੇ ਵਿੱਚ ਹੀ ਸੀ, ਪਰ ਫਿਰ 2022 ਦੇ ਵਿੱਚ ਮਾਡਲ ਤੇ ਐਕਟਿੰਗ 'ਚ ਐਕਟਰ ਬਣਨ ਦੀ ਚਾਹ ਉਸ ਨੂੰ mumbai ਦੇ ਵਿੱਚ ਖਿੱਚ ਕੇ ਲੈ ਜਾਂਦੀ ਆ। ਨਵੀਂ mumbai ਦੇ ਵਿੱਚ ਉਸ ਦੀ ਦੋਸਤੀ ਇੱਕ ਅਲੀਸ਼ਾ ਨਾਮ ਦੀ ਲੜਕੀ ਨਾਲ ਹੁੰਦੀ ਆ, ਜੋ ਕਿ ਇੱਕ ਪਾਰਲਰ ਦਾ ਕੰਮ ਕਰਦੀ ਸੀ। ਉਸ ਵੱਲੋਂ ਸੁਖਪ੍ਰੀਤ ਉਰਫ Sukh ratia ਨੂੰ ਕਿਹਾ ਜਾਂਦਾ ਕਿ ਮੇਰੇ ਕੋਲ ਕਈ ਵੱਡੀਆਂ ਹਸਤੀਆਂ ਵੀ ਆਉਂਦੀਆਂ ਨੇ, ਜਾਣੀ ਮੇਰੇ ਕਨੈਕਸ਼ਨ ਨੇ, ਮੈਂ ਤੈਨੂੰ ਕੰਮ ਦਵਾ ਦੂੰਗੀ। ਦੂਜੇ ਪਾਸੇ ਅਲਵੀਨਾ ਤੇ ਕਿਸ਼ੋਰ ਸਿੰਘ ਦਾ ਮੈਡੀਕਲ ਵੀ ਕਾਫੀ ਜ਼ਿਆਦਾ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ, ਪਰ ਅਲਵੀਨਾ ਵੱਲੋਂ ਜੋ ਵੀ ਕਮਾਈ ਹੁੰਦੀ ਉਹਦਾ ਕੁਝ ਹਿੱਸਾ ਰੱਖ ਲਿਆ ਜਾਂਦਾ ਸੀ ਤਾਂ ਕਿ ਉਹ ਆਪਦੇ ਉਹਨਾਂ ਰਿਸ਼ਤੇਦਾਰਾਂ ਨੂੰ ਪੈਸੇ ਵਾਪਸ ਕਰ ਦੇਵੇ ਜਿਨ੍ਹਾਂ ਤੋਂ ਉਸਨੇ 15 ਲੱਖ ਰੁਪਏ ਲੈ ਕੇ ਸਟੋਰ ਸਟਾਰਟ ਕੀਤਾ ਸੀ। ਪਰ ਇਸ ਗੱਲ ਤੋਂ ਕਿਸ਼ੋਰ ਸਿੰਘ ਨਾ ਖੁਸ਼ ਸੀ ਤੇ ਉਹਨਾਂ 'ਚ ਅਕਸਰ ਹੀ ਲੜਾਈ ਹੁੰਦੀ ਰਹਿੰਦੀ ਸੀ ਤੇ ਗੱਲ ਤਲਾਕ ਤੱਕ ਜਾ ਪਹੁੰਚੀ ਸੀ। ਇਸੇ ਤੋਂ ਅੱਕ ਕੇ ਅਲਵੀਨਾ ਵੱਲੋਂ ਕਿਸ਼ੋਰ ਸਿੰਘ ਨੂੰ ਕਿਹਾ ਜਾਂਦਾ ਕਿ ਉਹ ਮੇਰੇ ਰੁਪਏ ਵਾਪਸ ਕਰ ਦੇ, ਮੈਂ ਤੈਨੂੰ ਤਲਾਕ ਦੇ ਦੂੰ। ਪਰ ਕਿਸ਼ੋਰ ਸਿੰਘ ਦੇ ਮਨ ਦੇ ਵਿੱਚ ਪਾਲਾ ਸੀ ਕਿ ਜੇ ਮੈਂ ਇਸ ਨੂੰ ਰੁਪਏ ਦੇ ਵੀ ਦਿੱਤੇ ਤਾਂ ਵੀ ਇਹ ਸ਼ਾਇਦ ਮੈਨੂੰ ਤਲਾਕ ਨਾ ਦੇਵੇ। ਤੇ ਇਹ ਮੈਡੀਕਲ ਸਟੋਰ ਤੇ ਅਲੀਸ਼ਾ ਦਾ ਪਾਰਲਰ ਵੀ ਦੋਵੇਂ ਨਵੀਂ mumbai ਦੇ ਵਿੱਚ ਹੀ ਮੌਜੂਦ ਸੀ ਤੇ ਕਾਫੀ ਜ਼ਿਆਦਾ ਨਜ਼ਦੀਕ ਵੀ ਪੈਂਦੇ ਸੀ ਤੇ ਕਿਸ਼ੋਰ ਸਿੰਘ ਅਲੀਸ਼ਾ ਨੂੰ ਚੰਗੀ ਤਰ੍ਹਾਂ ਜਾਣਦਾ ਵੀ ਸੀ। ਤੇ ਇਸੇ ਤੋਂ ਬਾਅਦ ਕਿਸ਼ੋਰ ਸਿੰਘ ਵੱਲੋਂ ਸਾਰੀ ਗੱਲ ਅਲੀਸ਼ਾ ਨੂੰ ਦੱਸੀ ਜਾਂਦੀ ਆ। ਅਲੀਸ਼ਾ ਵੱਲੋਂ ਕਿਸ਼ੋਰ ਸਿੰਘ ਰਾਜਪੂਤ ਨੂੰ ਦੱਸਿਆ ਜਾਂਦਾ ਕਿ ਮੇਰੇ ਕੋਲ ਦੋ ਮੁੰਡੇ ਆਉਂਦੇ ਨੇ ਜੋ ਸ਼ਾਇਦ ਪੰਜਾਬ ਜਾਂ ਹਰਿਆਣਾ ਤੋਂ ਨੇ, ਕਾਫੀ ਮਜਬੂਰ ਨੇ ਤੇ ਪੈਸੇ ਤੋਂ ਤੰਗ ਨੇ ਤੇ ਮੇਰੇ ਨਾਲ ਵੀ ਉਹਨਾਂ ਦਾ ਉਧਾਰ ਚੱਲਦਾ ਹੀ ਰਹਿੰਦਾ। ਇਸ ਤੋਂ ਬਾਅਦ ਅਲੀਸ਼ਾ ਦੇ ਦੁਆਰਾ Sukh ratia ਤੇ ਉਸਦੇ ਮਾਮੇ ਦੇ ਮੁੰਡੇ ਗੁਰਪ੍ਰੀਤ ਨਾਲ ਕਰੀਬ 6 ਲੱਖ ਰੁਪਏ ਅਲਵੀਨਾ ਨੂੰ ਮਾਰਨ ਦੀ ਸੁਪਾਰੀ ਦੇ ਦਿੱਤੀ ਜਾਂਦੀ ਆ। ਕਿਸ਼ੋਰ ਸਿੰਘ ਰਾਜਪੂਤ ਜੋ ਕਿ ਅਲਵੀਨਾ ਦਾ ਪਤੀ ਸੀ, ਉਸਦੇ ਦੁਆਰਾ ਵੀ ਇਸ ਦੇ ਵਿੱਚ ਹਾਮੀ ਭਰ ਦਿੱਤੀ ਜਾਂਦੀ ਆ, ਕਿਉਂਕਿ ਉਸਦਾ 15 ਲੱਖ ਰੁਪਏ ਬਚ ਸਕਦਾ ਸੀ ਤੇ ਨਾਲ ਹੀ ਦੁਕਾਨ ਤੇ ਦੁਕਾਨ ਦਾ ਸਾਰਾ ਸਮਾਨ ਵੀ ਬਚਦਾ ਤੇ ਹੋਰ ਵੀ ਨਾ ਜਾਣੇ ਕੀ ਕੁਝ। ਇਸ ਤੋਂ ਬਾਅਦ ਸ਼ੁਰੂ ਹੁੰਦੀ ਆ ਪਲੈਨਿੰਗ। ਸਭ ਤੋਂ ਪਹਿਲਾਂ ਉਸਦੀ ਰੈਕੀ ਕੀਤੀ ਜਾਂਦੀ ਹੈ। ਅਲਵੀਨਾ ਦਾ ਘਰ ਇਸ ਦੁਕਾਨ ਤੋਂ 100-200 ਮੀਟਰ ਦੀ ਦੂਰੀ ਦੇ ਉੱਤੇ ਹੀ ਮੌਜੂਦ ਸੀ, ਪਰ ਇਹਨਾਂ ਦੇ ਦੁਆਰਾ ਰੈਕੀ ਕੀਤੀ ਜਾਂਦੀ ਹੈ ਕਿ ਉਹ ਕਿਸ ਸਪੌਟ ਤੋਂ ਜਾਂਦੀ ਹੈ ਤੇ ਕਿੰਨੇ ਵਜੇ ਦੁਕਾਨ ਬੰਦ ਕਰਦੀ ਹੈ ਤੇ ਕਿਸ ਜਗ੍ਹਾ ਦੇ ਉੱਤੇ ਕਰਾਊਡ ਆ ਜਿਹੜਾ ਉਹ ਕਾਫੀ ਜ਼ਿਆਦਾ ਘੱਟ ਹੁੰਦਾ ਤੇ ਕਿਸ ਸਮੇਂ ਦੇ ਉੱਤੇ।
ਇਸ ਤੋਂ ਇਲਾਵਾ ਕਿਸ਼ੋਰ ਸੀ ਜਿਹੜਾ, ਉਹ ਦੁਕਾਨ ਘਰ ਵਾਲੀ ਦੇ ਹਵਾਲੇ ਕਰਕੇ ਪਹਿਲਾਂ ਹੀ ਚਲਾ ਜਾਇਆ ਕਰਦਾ ਸੀ ਅਕਸਰ ਹੀ। ਇਹਨਾਂ ਵੱਲੋਂ ਇੱਕ ਹਫ਼ਤਾ ਉਸ ਦੀ ਰੈਕੀ ਕੀਤੀ ਜਾਂਦੀ ਹੈ। ਸਭ ਕੁਝ ਤੈਅ ਹੋਣ ਤੋਂ ਬਾਅਦ Sukh ratia ਵੱਲੋਂ ਇੱਕ ਸਪੈਸ਼ਲ ਕਿਸਮ ਦਾ ਚਾਕੂ ਆਨਲਾਈਨ ਆਰਡਰ ਕਰਕੇ ਮੰਗਵਾਇਆ ਜਾਂਦਾ ਤੇ ਨਾਲ ਹੀ ਚਿਹਰਾ ਢੱਕਣ ਦੇ ਲਈ ਮਾਸਕ ਵੀ ਖਰੀਦੇ ਜਾਂਦੇ ਨੇ, ਤੇ ਉਹ ਵੀ ਆਨਲਾਈਨ। ਤੇ ਇਹ ਇਸ ਦੀ ਸ਼ਾਇਦ ਸਭ ਤੋਂ ਵੱਡੀ ਗਲਤੀ ਸੀ। ਤੇ ਦੂਜੀ ਗੱਲ ਕਿ ਜਿਸ ਅਕਾਊਂਟ ਤੋਂ UPI payment ਕੀਤੀ ਗਈ ਸੀ, ਉਸ ਖਾਤੇ 'ਚ ਇਸ ਸ਼ਾਪਿੰਗ ਦੇ ਲਈ ਪੈਸੇ ਜਿਸ ਖਾਤੇ ਦੇ ਵਿੱਚੋਂ ਆਏ ਸੀ, ਉਹ ਖਾਤਾ ਵੀ ਅਲੀਸ਼ਾ ਤੇ ਕਿਸ਼ੋਰ ਨਾਲ ਜੁੜਿਆ ਹੋਇਆ ਸੀ। ਪੂਰੀ ਪਲੈਨਿੰਗ ਹੋਣ ਤੋਂ ਬਾਅਦ 18 ਤਰੀਕ ਆਉਂਦੀ ਹੈ। ਅਲਵੀਨਾ ਮੈਡੀਕਲ ਸਟੋਰ ਬੰਦ ਕਰਦੀ ਹੈ। ਰਾਤ ਦਾ ਸਮਾਂ ਸੀ। ਉਹ ਸੁੰਨਸਾਨ ਸੜਕ ਤੇ ਇਕੱਲੀ ਆਪਦੇ ਘਰ ਵੱਲ ਤੁਰ ਪੈਂਦੀ ਹੈ। ਘਰ ਤੋਂ ਠੀਕ 50 ਗਜ ਦੀ ਦੂਰੀ ਦੇ ਉੱਤੇ ਇਹ ਦੋਨੋਂ ਪਹਿਲਾਂ ਹੀ ਪਲੈਨਿੰਗ ਦੇ ਤਹਿਤ ਲੁਕੇ ਹੋਏ ਸੀ। ਜਦੋਂ ਅਲਵੀਨਾ ਆਉਂਦੀ ਹੈ, ਇਹ ਉਸ ਕੋਲ ਜਾਂਦੇ ਨੇ ਤੇ ਉਸੇ ਆਨਲਾਈਨ ਖਰੀਦੇ ਹੋਏ ਚਾਕੂ ਨੂੰ ਉਸਦੇ ਗਲੇ ਦੇ ਉੱਤੇ ਰੱਖਦੇ ਨੇ ਤੇ ਉਸਦੇ ਗਲੇ ਨੂੰ ਕੱਟ ਦਿੰਦੇ ਨੇ। ਅਲਬੀਨਾ ਨੀਚੇ ਸੜਕ ਉੱਪਰ ਡਿੱਗਦੀ ਹੈ ਤੇ ਇਹ ਦੋਨੋਂ ਉੱਥੋਂ ਭੱਜ ਜਾਂਦੇ ਨੇ। ਪਰ ਜਿੱਥੇ ਇਹਨਾਂ ਵੱਲੋਂ ਇਹ ਕਾਂਡ ਕੀਤਾ ਗਿਆ ਸੀ, ਉੱਥੇ ਹੀ ਇੱਕ CCTV camera ਵੀ ਮੌਜੂਦ ਸੀ। ਜਦੋਂ ਇਹ ਕੇਸ ਪੁਲਿਸ ਕੋਲ ਪਹੁੰਚਿਆ ਤਾਂ ਸਭ ਤੋਂ ਪਹਿਲਾਂ ਪੁਲਿਸ ਦੇ ਹੱਥ ਇਹ CCTV ਹੀ ਲੱਗਿਆ ਸੀ, ਪਰ ਇਸ CCTV ਦਾ ਫੋਕਸ ਪ੍ਰੋਪਰ ਨਾ ਹੋਣ ਕਰਕੇ ਪਤਾ ਨਹੀਂ ਲੱਗ ਪਾ ਰਿਹਾ ਸੀ ਕਿ ਇਹ ਸੀ ਕੌਣ ਤੇ ਕਿਹਨਾਂ ਨੇ ਸਭ ਕੁਝ ਕੀਤਾ। ਇਸ ਤੋਂ ਬਾਅਦ ਪੁਲਿਸ ਵੱਲੋਂ ਅਲਬੀਨਾ ਦੇ ਰਿਸ਼ਤੇਦਾਰਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਆ ਤਾਂ ਉਹਦੇ ਪਤੀ ਤੋਂ ਵੀ ਕੁਐਸਚਨਿੰਗ ਹੁੰਦੀ ਆ, ਯਾਨੀ ਕਿਸ਼ੋਰ ਸਿੰਘ ਰਾਜਪੂਤ ਤੋਂ। ਤੇ ਇਸੇ ਪੁੱਛਗਿੱਛ ਦੇ ਦੌਰਾਨ ਪੁਲਿਸ ਨੂੰ ਉਸ ਦੇ ਉੱਤੇ ਸ਼ੱਕ ਹੋ ਜਾਂਦਾ ਤੇ ਫਿਰ ਪੁਲਿਸ ਵੱਲੋਂ ਜਦੋਂ ਥੋੜੀ ਜਿਹੀ ਸਖਤੀ ਕੀਤੀ ਜਾਂਦੀ ਆ ਤਾਂ ਕਿਸ਼ੋਰ ਸਿੰਘ ਮੰਨ ਗਿਆ ਕਿ ਹਾਂ, ਇਹ ਮੈਂ ਹੀ ਕਰਵਾਇਆ ਤੇ ਇਹ ਮੈਂ ਕਰਵਾਇਆ ਇਸ ਤਰ੍ਹਾਂ ਦੇ ਦੋ ਲੋਕਾਂ ਤੋਂ, ਜਿਸ ਵਿੱਚ ਉਸ ਦੇ ਦੁਆਰਾ Sukh ratia ਤੇ ਉਸ ਦੇ ਮਾਮੇ ਦੇ ਮੁੰਡੇ ਗੁਰਪ੍ਰੀਤ ਦਾ ਵੀ ਨਾਮ ਲੈ ਦਿੱਤਾ ਜਾਂਦਾ। ਪਰ ਹੁਣ ਤੱਕ Sukh ratia ਤੇ ਉਸ ਦਾ ਭਰਾ ਦੋਵੇਂ ਉੱਥੋਂ ਫਰਾਰ ਹੋ ਚੁੱਕੇ ਸੀ। ਪੁਲਿਸ ਉਹਨਾਂ ਦੀ ਤਲਾਸ਼ ਕਰ ਹੀ ਰਹੀ ਸੀ। ਇਸੇ ਦੌਰਾਨ ਪੁਲਿਸ ਵੱਲੋਂ ਅਲੀਸ਼ਾ ਧਨ ਪ੍ਰਕਾਸ਼ ਤਿਆਗੀ ਤੇ ਉਸਦੇ ਪਤੀ ਤੇ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੀ ਚਰਨਜੀਤ ਫਤਿਹ ਸਿੰਘ ਕੌਰ ਉਰਫ ਡਿੰਪਲ ਨੂੰ ਵੀ ਅਰੈਸਟ ਕਰ ਲਿਆ ਜਾਂਦਾ। ਇਸ ਦੇ ਦੁਆਰਾ ਵੀ ਅਲਵੀਨਾ ਨੂੰ ਮਾਰਨ ਦੀ ਸਾਜ਼ਿਸ਼ ਘੜਨ ਦੇ ਵਿੱਚ ਇਸ ਦੇ ਉੱਤੇ ਵੀ ਇਲਜ਼ਾਮ ਲੱਗੇ ਸੀ, ਪਰ ਹਾਲੇ ਸੁੱਖ ਤੇ ਗੁਰਪ੍ਰੀਤ ਫਰਾਰ ਸੀ। ਇਸੇ ਦੌਰਾਨ mumbai ਪੁਲਿਸ ਨੂੰ ਜਾਣਕਾਰੀ ਮਿਲਦੀ ਆ ਕਿ ਇਹ ਦੋਨੋਂ ਉੱਤਰ ਪ੍ਰਦੇਸ਼ ਦੇ ਨੋਇਡਾ 'ਚ ਲੁਕੇ ਹੋਏ ਨੇ। ਤਾਂ mumbai ਪੁਲਿਸ ਵੱਲੋਂ ਨੋਇਡਾ STF ਤੋਂ ਮਦਦ ਮੰਗੀ ਜਾਂਦੀ ਆ ਤੇ ਫਿਰ ਦੋਨਾਂ ਨੂੰ ਫੜਨ ਲਈ ਫੀਲਡਿੰਗ ਵਿਛਾਈ ਜਾਂਦੀ ਆ ਤੇ ਫਿਰ ਸੂਰਜਪੁਰ ਦੇ ਘੰਟਾ ਗੋਲ ਚੱਕਰ ਦੇ ਕੋਲੋਂ ਦੋਨਾਂ ਨੂੰ ਫੜ ਲਿਆ ਜਾਂਦਾ ਤੇ ਹੁਣ ਇਹ ਦੋਨੋਂ ਪੁਲਿਸ ਅਰੈਸਟ ਦੇ ਵਿੱਚ ਨੇ। ਇੱਥੇ ਤੁਹਾਨੂੰ ਦੱਸ ਦਈਏ ਕਿ Sukh ratia Haryana ਦੇ ਫਤਿਹਾਬਾਦ ਦਾ ਰਹਿਣ ਵਾਲਾ, ਉਸ ਦੀ ਉਮਰ 24 ਸਾਲ ਆ ਤੇ 12ਵੀਂ ਤੱਕ ਉਸਦੇ ਦੁਆਰਾ ਪੜ੍ਹਾਈ ਕੀਤੀ ਗਈ ਆ। ਇੰਸਟਾਗ੍ਰਾਮ ਦੇ ਉੱਤੇ ਉਸਦੇ ਟੋਟਲ 5 ਲੱਖ ਦੇ ਆਸ-ਪਾਸ ਫਾਲੋਅਰ ਮੌਜੂਦ ਨੇ ਤੇ ਇਸੇ ਵਜ੍ਹਾ ਦੇ ਕਾਰਨ ਉਸ ਨੂੰ ਕਈ ਵਾਰ ਸ਼ਾਪ ਓਪਨਿੰਗ, ਸਨਮਾਨ ਸਮਾਰੋਹ ਵਗੈਰਾ ਵਿੱਚ ਵੀ ਬੁਲਾਇਆ ਜਾਂਦਾ ਸੀ। ਪਰ ਸਵਾਲ ਇਹ ਵੀ ਉੱਠਦਾ ਕਿ ਉਸ ਦੀ ਪੰਜਾਬ ਨੂੰ ਦੇਣ ਕੀ ਹੈ, ਜਿਹੜਾ ਕਿ ਉਸ ਨੂੰ ਅਜਿਹੇ ਸਮਾਰੋਹਾਂ ਦੇ ਵਿੱਚ ਬੁਲਾਇਆ ਜਾਂਦਾ ਸੀ ਮੁੱਖ ਮਹਿਮਾਨ ਦੇ ਤੌਰ ਦੇ ਉੱਤੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।